ਅਸੀਂ ਪਹੁੰਚ ਗਏ ਜੂਬੇ ਦੇ ਅੰਦਰ ਵਿਰਾਸਤ ਏ ਖਾਲਸਾ। ਇਹਨੂੰ ਕਿਹਾ ਬਹੁਤਾ ਖੁਸ਼ ਨਹੀਂ ਹੋਣ ਦੀ ਲੋੜ।
ਬਾਜ਼ਾਰ ਵੱਲ ਨੂੰ ਜਾਂਦੇ ਆ ਤਰਸ ਦੇ ਆਧਾਰ ਤੇ ਲਿਆਂਦਾ ਤੈਨੂੰ।
ਘਰਦਿਆਂ ਨੇ ਕਦੀ ਸੋਫੇ ਤੇ ਬਹਾ ਕੇ ਚਾਹ ਪਿਆਈ?
ਨਹੀਂ ਨਹੀਂ ਪਲਾਸਟਿਕ ਦੀ ਟੁੱਟੀ ਕੁਰਸੀ।
ਆਓ ਮੁੰਡਿਓ ਰਗੜਾ ਲੱਗਣ ਦਿਆ। ਪਾਸੇ ਹੀ ਥੋੜਾ। ਸ਼ੇਰੇ ਵੀਰ ਸ਼ੇਰੇ ਵੀਰ। ਹਾਂ। ਏਦਾਂ
ਉਹ ਖੰਡ ਡੋਲਦੀ
ਮੋਗੀ ਖੰਡ ਗੋਪੀ।
ਕੋਈ ਨੀ ਕੱਢ ਲੈ ਆਵਾਂਗੇ ਉਹ ਦੂਜਾ ਵੀ ਆਇਆ ਅੱਜ ਦਾ ਸਾਜੂ
ਅੱਜ ਦਾ ਤਾਂ ਸਾਰੀ
ਸਰ ਜਾਣਾ
ਖੰਡ ਇਥੋਂ ਨਾ ਲਈ 50 ਰੁਪਏ ਦੇ ਉੱਥੋਂ ਲਈ
ਓ ਨਾ ਆ ਸਟਾਈਲ ਚੇਂਜ ਉਹ ਵੀ ਮੁੰਡਿਓ ਮੁੰਡੇ ਰੈਡੀ ਸ਼ੈਡੀ ਹੋ ਗਈ ਆ ਤੇ ਪ੍ਰਸ਼ਾਦਾ ਛਕ ਗਏ ਨਾ ਹੁਣ ਜੂਬਾ ਵੇਖਣ ਚੱਲੇ ਆ।
ਮੈਂ ਕਿਹਾ 50 ਰੁਪਏ ਦੇ ਪ੍ਰਸ਼ਾਦਾ ਪ੍ਰਸ਼ਾਦਾ ਛਕ ਆਏ ਆਂਦੇ ਆਂਦੇ ਚੱਲੇ ਜੂਬਾ ਜੱਬਾ ਵੇਖ ਕੇ ਆਉਂਦੇ ਆ
ਗਗਨਵੀਰ ਤੁਸੀਂ ਟਰਾਲੇ 'ਚ ਜੋ? ਟਰਾਲੇ ਲਈ ਗੁੱਸਾ ਹੀ ਕਰ ਗਿਆ ਗਗਨਵੀਰ ਤੇ ਬਸ ਹੁਣ ਅੱਗੇ ਤੁਰਦੇ ਆ ਬੰਦੇ ਆਪਣੇ ਅੱਧੇ ਕੇ ਬੈਠੇ ਆ।
ਦੁਬਾਰਾ ਆਂਦੇ ਤਿਆਰੀ ਕਰਨ ਡਏ ਮੁੰਡੇ ਜਾਂ ਦੀ ਜੂਬੇ ਹੀ ਆ ਆਪਾਂ ਗਗਨਵੀਰ ਨੇ ਛੱਡ ਜਾਣਾ ਟਰਾਲੀ ਆ
ਜਾਂਦੇ ਆ ਆਪਾਂ ਕਹਿਣੂ ਅਜੂਬੇ ਵੱਲ ਨੂੰ ਹਾਂਜੀ।
ਜੂਬਾ ਵੇਖਣ ਵਿਰਾਸਤ ਤੇ ਖਾਲਸਾ।
ਹੋਰ ਜੀ ਕਿਵੇਂ ਜੋ? ਠੀਕ ਠਾਕ ਜੇ? ਕੈਂਡ ਕੀ ਗੱਲ ਆ?
ਹੈ ਬਾਤਾ ਪੈਰਾਂ ਪਰ।
ਬਸ ਪੈ ਪੂਰੇ ਹੋ ਗਏ ਜਿੰਨੇ ਜਿੰਨੇ ਕਿ ਦਿੱਤੇ ਉਹਨੇ ਕਿ ਪੈ ਪੂਰੇ ਹੋ ਗਏ ਹੋਣੇ ਇਹਦੇ।
ਚੱਲੋ ਤੁਸੀਂ ਚੱਲ ਘਰੇ ਆਪਦੇ ਹੱਥ।
ਦੱਸੋ ਗੋਪੀ ਵੀਰ ਕਿ ਆਪਾਂ ਕਿੱਥੇ ਕਿ ਜਾਂਦੇ ਆ?
ਕੀ ਦੱਸਾਂ? ਆਪਾਂ ਕਿਤੇ ਨਹੀਂ ਜਾਣਾ।
ਭਾਜੀ ਏਦਾਂ ਨਾ ਕਰੋ ਬੇਇੱਜ਼ਤੀ
ਇਹ ਨਾ
ਗਾੜੀ ਗਾੜੀ ਆ ਉਹ ਪਰਲੇ ਬੰਨੇ।
ਕਰਨ ਦੇ ਹੋ ਸੜਕਾਂ ਆਨੰਦਪੁਰ ਸਾਹਿਬ ਦੀਆਂ ਤੇ ਅਜੂਬਾ ਵੇਖਣ ਚੱਲੇ ਮੁੰਡੇ
ਇਹ ਅਨੰਦਪੁਰ ਸਾਹਿਬ ਦੀਆਂ ਸੜਕਾਂ ਵਾ। ਉਧਰ ਪਤਾ ਨਹੀਂ ਕੀ ਆਉਂਦੇ ਗੱਡੀਆਂ ਲੰਘਾਂ ਦੀਆਂ ਪਰਾਂ ਹੋਇਆ।
ਕੀ ਆਉਂਦਿਆ ਯੋ ਯੋ।
ਮਹਾ ਚੜਾਈ ਚੜੀ ਜਾਂਦੀ ਹੈ
ਸਤਿ ਸ੍ਰੀ ਅਕਾਲ ਜੀ। ਕੀ ਗੱਲ ਮੌਲ ਸਹੀ ਨਹੀਂ ਬਣਿਆ ਗੁੱਸਾ ਹੀ ਕਰਕੇ ਜੇ। ਵਾਓ। ਨਜ਼ਾਰਾ ਬੜਾ ਆਉਂਦਾ ਨਾ। ਕਿਉਂ ਵੀਰ ਜੀ? ਓਕੇ ਆ? ਓਕੇ ਪੂਰਾ ਓਕੇ ਓਕੇ ਆ ਗਏ
ਹੈਲੋ ਗਾਇਸ
ਹੈਲੋ ਗਾਇਸ ਹੈਲੋ ਗਾਇਸ
ਜੀ ਅਸੀਂ ਪਹੁੰਚ ਗਏ ਜੂਬੇ ਦੇ ਅੰਦਰ ਵਿਰਾਸਤ ਏ ਖਾਲਸਾ। ਅੰਦਰ ਤੇ ਵੀਡੀਓ ਬਣਾਈ ਜਾਣੀ ਕਿਉਂ ਭਲਾ?
ਹੂੰ ਅੰਦਰ ਉਹ ਡੱਕਦੇ ਆ ਕਿ ਚੀਜ਼ਾਂ ਨਾ ਲੀਕ ਹੋ ਜਾਣ ਵਾਇਰਲ ਹੋ ਜੂ।
ਵਾਇਰਲ ਹੋ ਜਾਊਗਾ।
ਪਰ ਅਸੀਂ ਕਰਾਂਗੇ ਪਰ ਅਸੀਂ ਕਰਾਂਗੇ।
ਸਾਡੀ ਕਾਪੀ ਕਰ ਲੂ ਕੋਈ। ਹਾਂ ਅਸੀਂ ਅਸੀਂ ਉਹ ਪਿੰਡ ਹੁੰਨੇ ਆ ਢੀਠ।
ਲੀਕ ਕਿਉਂਕਿ ਇਹ ਸ਼ਰਾਰਤੀ ਇਹ ਸ਼ਰਾਰਤੀ ਅਨਸਰ ਆ।
ਹਾਂ ਸ਼ਰਾ
ਅਸੀਂ ਪੰਜਾਬ ਨੂੰ ਡੋਬਣ ਦੇ
ਕੀ ਕਰਾਂਗੇ ਪੰਜਾਬ ਨੂੰ?
ਆਂਦਾ ਇਹ ਪੰਜਾਬ ਨੂੰ ਡੋਬਣ ਦੇ
ਉਹ ਨਹੀਂ ਨਹੀਂ ਇਹ ਨੀ ਬੰਦੇ ਤਾਰਨ ਡਏ ਆ।
ਉਧਰ ਲੱਗੇ ਫੋਨ ਸਾਰੇ।
ਇਹ ਕੁਰਕੁਰੇ ਲੈ ਆਓ
ਇੱਥੇ ਤੇ ਬਣਾਉਣ ਦਿੰਦੇ ਨਾ ਇੱਥੇ ਤੇ ਨਹੀਂ ਕੋਈ ਚੱਕਰ ਨਾ।
ਨਹੀਂ ਇੱਥੇ ਨਹੀਂ ਕੋਈ।
ਇੱਥੇ ਨਹੀਂ ਕੋਈ ਚੱਕਰ ਜਿੱਦਾਂ ਮਰਜ਼ੀ ਬਣਾ ਸਕਦੇ ਆ। ਸਾਡਾ ਇੱਕ ਬੰਦਾ ਲੈਣ ਗਿਆ ਟਿਕਟਾਂ ਸਾਰੇ ਉਹਦੀ ਵੇਟ ਕਰਨ ਦੇ ਆ
ਜਿਹੜਾ ਝੂਠ ਮਾਰੀ ਜਾਂਦਾ ਸੀ ਵੀ ਇਹ 10 ਰੁਪਈਆਂ ਦੀ ਟਿਕਟ ਆ।
ਆਹ।
ਟਿਕਟਾਂ ਤੇ ਫ੍ਰੀ ਆ ਬੰਦ ਕਰ ਲਓ ਉਹ ਥੋੜਾ
Free ਆ ਚਲੋ। ਆਹ ਤੇ ਥੱਕ ਗਏ
ਅੱਗੇ ਰੇ ਪਰਸ।
ਨਹੀਂ ਵੀਰ ਥੱਕਦੇ ਨਹੀਂ ਹੁੰਦੇ ਸੀ
ਵੀਰ ਸਤਿ ਸ੍ਰੀ ਅਕਾਲ ਜੀ।
ਕਿੱਥੇ ਆਏ ਆਪਾਂ?
ਅਜੂਬੇ ਚ ਅਜੂਬਾ ਵੇਖਣ ਆਏ ਆ।
ਵੀਰ ਜੀ ਇਹ ਕੀ ਹੈ?
ਉਹ ਕਿ ਤੂੰ ਕਿਦਾਂ ਲੰਮਕ ਕੇ ਚੜ ਗਈ
ਕਰ ਤਾਂ ਦੁਖਣ ਲੱਗਾ ਪਿੰਦਾ ਪਾਣੀ ਚ।
ਬੰਦ ਨੇ ਪੰਜਾ ਅੜਦਾ ਤੇਰਾ ਬੁੱਝੀ
ਪਿੰਦੇ ਇੱਧਰ ਵੀਰ ਨਾਲ ਕਰ ਲੋ ਕਰ ਲੋ
ਪਿੰਦੇ ਇਹ ਓਏ ਪਿੰਦੇ ਇੱਕ ਪੈਰ ਤੇ ਇੱਕ ਪਿੰਦੇ,
ਨਮਸਤੇ ਦਾ ਸਤਿ ਸ੍ਰੀ ਅਕਾਲ
ਨਮਸਤੇ।
ਇੱਕ ਪੈਰ ਤੇ ਨਦੀ ਪਾਰ ਕਰਕੇ ਵਿਖਾ।
ਚੁੱਪ ਹੀ ਰਹਿ ਤੂੰ ਚੰਗਾ।
ਬਿਸਮਿਲ੍ਲਾ ਬਰਕਤ ਹੋਣ ਨਸਕੀ ਅਜੂਬੇ
ਦੁਬਾਰੇ ਬੋਲੋ ਹੁਣ ਬੋਲੋ।
ਹਾਂਜੀ ਵਲੌਗ
ਜੂਬਾ ਕੀ ਦਾ ਸਾਡਾ? ਜੂਬਾ ਕੀ ਦਾ ਸਾਡਾ?
ਸ਼੍ਰੋਮਣੀ ਅਕਾਲੀ ਦਲ
ਵਿਰਾਸਤ ਏ ਖਾਲਸਾ
ਮੁਰਦਾ
ਜਿੰਦਾਬਾਦ।
ਜਿੰਦਾਬਾਦ।
ਬਾਦਲ ਸਾਹਿਬ ਹੈਗੇ ਨੀ ਜੂਬਾ ਕੀ ਦਾ ਸਾਡਾ ਦੂਜੇ ਨੂੰ ਬਰਛਾ ਲੈ ਕੇ ਬਾਬੇ ਤੇ ਭਾਇਆ ਜੂਬਾ ਕੀ ਦਾ ਸਾਡਾ।
ਸਾਨੂੰ ਕਿਸੇ ਦਾ ਡਰ ਨਹੀਂ। ਸਾਨੂੰ ਕਿਸੇ ਦਾ ਡਰ ਨਹੀਂ।
ਜਿੰਦਾਬਾਦ। ਜਿੰਦਾਬਾਦ।
ਚੱਲ ਬਸ ਕਰ।
ਦਰਬਾਰ ਸਾਹਿਬ ਹੀ ਲਾਇਆ
ਰਿਸ਼ਵਤ। ਓ ਰਿਸ਼ਵਤਖੋਰ।
ਕੀ?
ਰਿਸ਼ਵਤਖੋਰ।
ਪੁਲਿਸ ਵਾਲੇ ਕੀ ਮੰਗਣ ਡੇ ਪੈਸੇ?
ਯੈਸ ਯੈਸ ਤੂੰ ਬਣਾ ਕਰਾ
ਮੇਰੇ ਨਾਲ ਵੀ ਰਹੋ ਨਾ ਇਹ ਨਾ ਬਾਬੇ ਮੈਨੂੰ ਫੜ ਦੇਣ ਤੁਸੀਂ ਗਾਂਹ ਚੱਲ ਜਾਓ।
ਜੀ ਆਪਾਂ ਅਜੂਬਾ ਵੇਖਣ ਆਏ ਆ ਬਹੁਤ ਵਧੀਆ ਸ਼ਾਨਦਾਰ ਤੇ ਸਾਰਾ ਕੁਝ ਆ।
ਪਰ ਇੱਕ ਇੱਕ ਗਲਤੀ ਇਹਨਾਂ ਦੀ ਬਲਬ ਕਿਉਂ ਨਹੀਂ ਜਗਾ ਹਨੇਰਾ ਕੀ ਯਾਰ ਨੂੰ।
ਵੇਖਣ ਆਉਣਾ ਚਾਹੀਦਾ ਆਪਾਂ ਸਾਰਿਆਂ ਨੂੰ ਬਹੁਤ ਸ਼ਾਨਦਾਰ ਆ
ਉਹ ਹਨੇਰਾ ਨਹੀਂ ਇੱਧਰ ਇੱਧਰ ਚਾਨਣੇ ਪੂਰਾ ਆਪ ਇੱਧਰ ਚਾਨਣੇ ਪੂਰਾ ਆਪਾਂ ਹੀ ਅੰਨ੍ਹੇ ਆ।
ਬੜੀ ਨਿੰਦਨ ਜੋ ਘਟਨਾ। ਇੱਥੇ ਫਿਰ ਹਨੇਰਾ ਵਾ।
ਨਹੀਂ ਆਹ ਇਹ ਬਲਬ ਜਗਣ ਨਹੀਂ ਡਿਆ।
ਉਹ ਹੋ ਫਿਰ ਖਰਾਬ ਆ।
ਅੰਦਰ ਨਹੀਂ ਕੋਈ ਹੋਈ।
ਕੀ
ਅੰ- ਅੰਦਰ ਵੀਰ ਕੁਛ ਨਹੀਂ ਹੈਗਾ।
ਫਲੈਸ਼ ਜਗਣ ਡਿਆ ਬਈ।
ਵੀਰ ਜੀ ਬਹੁਤ ਸੋਹਣਾ ਅਜੂਬਾ ਬਣਾਇਆ ਬਹੁਤ ਸੋਹਣਾ ਵੀਰ ਜੀ ਬਹੁਤ ਜ਼ਿਆਦਾ ਸੋਹਣਾ। ਐਂਡ ਵੀਰ ਜੀ ਕਾਰਾਗਰੀ ਤੇ ਬਹੁਤ ਵਧੀਆ ਕੀਤੀ ਹੈ ਨਾ।
ਵੀ ਤਿੰਨ ਯਾਰ ਵੇਖ ਲਿਆ ਆਪਾਂ
ਸਾਡੇ ਪਿੰਡੋਂ ਸਾਡੇ ਪਿੰਡ ਸਾਡੇ ਪਿੰਡ ਦਾ
ਲੱਗ ਜਾਣਗੇ ਦੱਸੋ ਮੇਰੇ।
ਬਾਕੀ ਵੀਰ ਜੀ ਇਹ- ਇਹਨੂੰ ਬਣਾਉਣ ਵਾਲਾ ਸਾਡੇ ਪਿੰਡ ਹੀ ਆ ਮਿਸਤਰੀ ਉਹ ਡਿੱਗਿਆ ਉਹਦੇ ਲੱਤ ਨੂੰ ਥੋੜਾ ਜਿਹਾ ਜ਼ੋਰ ਆਇਆ।
ਸਾਡੇ ਪਿੰਡ ਦੇ ਮਿਸਤਰੀ ਨੇ ਕੀਤੀ ਆ।
ਮੈਂ ਆਂਦੇ ਉਹ ਬੜੀ ਸੋਹਣੀ ਆ ਮੈਂ ਵੀਰ ਹੋਣਾਂ ਦੀ ਸਾਡੇ। ਸਾਡੇ ਗਗਨ ਵੀਰ ਹੋਣਾਂ ਦੀਆਂ ਮਾਂ ਦੇ।
ਲੈ ਵੀ ਮਿੱਤਰਾ
ਲੈ ਵੀ ਮਿੱਤਰਾ ਇੱਕ ਕੁਰਸੀ ਹੋਰ।
ਇਹ ਕੁਰਸੀ ਹੋਰ।
ਇਹ ਤੋਤੇ ਕੁਝ ਨਹੀਂ। ਸਿੰਘ ਵਿਖਾ ਦਈਏ।
ਬਾਬਾ ਗੁਰੂ ਸਿੰਘ ਮੇਰਾ ਰੀਅਲ ਲੱਗਦਾ ਸਾਰਾ ਕੁਝ।
ਸਭ ਕੁਝ ਰੀਅਲ।
ਹਾਲੇ ਜਿਹੜਾ ਬਾਬਾ ਬੋਲਦਾ ਉਹ ਚੈੱਕ ਕਰਿਓ ਤੁਸੀਂ।
ਕਿ ਲਹੂ ਦੀ ਲੋੜ ਹੈ।
ਆ
ਅਸੀਂ ਪਾਰਟੀਸ਼ਨ ਦੇ ਸਖਤ ਖਿਲਾਫ ਹਾਂ। ਅਸੀਂ ਨਹੀਂ ਚਾਹੁੰਦੇ ਮੁਲਕ ਦੇ ਟੋਟੇ ਹੋਣ, ਪਰ ਅਸੀਂ ਇਹ ਵੀ ਕਿਵੇਂ ਬਰਦਾਸ਼ਤ ਕਰ ਸਕਦੇ ਹਾਂ ਕਿ ਸਾਰਾ ਪੰਜਾਬ ਪਾਕਿਸਤਾਨ 'ਚ ਚਲਾ ਜਾਵੇ, ਜਿੱਥੇ ਸਾਡੇ ਗੁਰੂ ਸਾਹਿਬਾਨ ਦੇ ਤੀਰਥ ਸਥਾਨ ਹਨ, ਜਿੱਥੇ ਸਾਡੀਆਂ ਜ਼ਮੀਨਾਂ ਹਨ, ਦਰਰਾ ਖੈਬਰ ਤੱਕ ਸਾਡੇ ਲਹੂ ਨਾਲ ਰੰਗੀ ਹੋਈ ਧਰਤੀ ਹੈ।
ਆ ਜਾਓ। ਗੋਪੀ ਵੀਰ ਕਿੱਥੇ ਆ? ਗੋਪੀ ਵੀਰ ਕਿੱਥੇ ਹੈ? ਕਾਸ਼ ਲਾਈਟ ਮੁੜ ਲਾ ਕੇ।
ਸਾਡਾ ਖੂਨ ਅੱਗੇ ਹੀ ਥੋੜਾ ਹੈ।
ਜੀ ਆਪਾਂ ਅਜੂਬਾ ਸਾਰਾ ਵੇਖ ਲਿਆ ਹੁਣ ਆਪਾਂ ਅਜੂਬੇ ਚੋਂ ਬਾਹਰ ਆਉਣ ਡਏ ਆ।
ਅਜੂਬਾ ਬਹੁਤ ਵਧੀਆ ਰਿਹਾ ਜੀ।
ਬਹੁਤ ਵਧੀਆ ਭਾਜੀ।
ਬਹੁਤ ਵਧੀਆ ਤੇ ਗੁੱਡ ਲੱਕ।
ਬਾਬਾ ਜੀ ਸਾਨੂੰ ਤੁਹਾਡੇ ਫੋਨ ਦੀ ਲੋੜ ਹੈ। ਸਾਨੂੰ ਫੋਨ ਦਿਓ।
ਬੋਰਡ ਤੇ ਲਾ ਕੇ ਲੀਡ ਬਣਾ
ਆਓ ਸੰਗਤੇ ਠੰਡੇ ਦੀ ਸੇਵਾ ਸੁਪਨ ਵੀਰ ਵੱਲੋਂ।
ਸਿਮਰਨ
ਤਾੜੀ।
ਤਾੜੀਆਂ।
ਆਂਦੇ ਮੁੰਡੇ ਦੀ ਅਰਦਾਸ ਕਰ ਦਿੱਤੀ ਗਈ ਹੈ।
ਕਲੈਪਿੰਗ। ਬਾਬੇ ਚੜ੍ਹਦੀ ਕਲਾ ਚ ਕਰਨ
ਅਰਦਾਸ ਕੀਤੀ ਮੁੰਡੇ ਨੇ।
ਮੁੰਡੇ ਦੀ ਅਰਦਾਸ ਹੋ ਗਈ ਹੈ ਜੀ ਬਾਹਰ ਗਿਆ।
ਖਜ਼ਾਨੇ ਭਰਪੂਰ ਹੋਣ। ਕਿ ਮੁੰਡੇ ਦਾ ਵੀਜ਼ਾ ਆ ਜੇ ਜਾਂਦੇ।
ਲਓ ਵੀ ਅਜੂਬਾ ਵੇਖ ਕੇ ਆ ਕੇ ਤੇ ਮੁੰਡੇ ਥੱਕ ਬੜੇ ਗਏ ਤੇ ਆ ਕੇ ਸੌਂ ਗਏ ਸੀ। ਤੇ ਹੁਣ ਉੱਠੇ ਆ ਤੇ ਬਾਜ਼ਾਰ ਵੱਲ ਨੂੰ ਜਾਂਦੇ ਤਰਸ ਦੇ ਆਧਾਰ ਤੇ ਲਿਆਂਦਾ ਤੈਨੂੰ।
ਪਾਸ ਇਹਨੂੰ ਕਿਹਾ ਬਹੁਤਾ ਖੁਸ਼ ਨਹੀਂ ਹੋਣ ਦੀ ਲੋੜ। ਅਰਸ਼ ਦੇ ਆਧਾਰ ਤੇ ਲਿਆਂਦਾ।
ਆਹੋ। ਤੇ ਹੁਣ ਕੇਸਗੜ੍ਹ ਸਾਹਿਬ ਵੱਲ ਚੱਲੇ ਆ ਮੱਥਾ ਟੇਕਣ ਸਾਰੇ ਜਣੇ।
ਟਰਾਲੀਆਂ ਵੇਖੀ ਖੁਸ਼ ਹੋ ਸਾਡੇ ਵੱਲ ਨਾ ਵੇਖੀ।
ਆਹੋ। ਸ਼ੈਤਾਨੀ ਨਹੀਂ ਕਰਨੀ। ਵੇਖੀ ਜਾ ਛੇੜਨਾ ਨਹੀਂ ਆ।
ਵਾਹ ਵੇਖੇ ਛੇੜਨਾ ਨਹੀਂ
ਠੀਕ ਆ?
ਬੁਲਟ ਬਾਈ ਨਹੀਂ ਕਰਨੀ।
ਤੈਨੂੰ ਤਰਸ ਕਰਕੇ ਲਿਆਂਦਾ ਵਾ ਵੀ ਸਵੇਰ ਦਾ ਟਰਾਲੇ 'ਚ ਬੈਠਾ ਵਾ।
ਹਾਂ ਦੱਸ
ਹਾਂ। ਆਏ ਆਏ ਆਹੋ।
10 ਮਿੰਟ ਘੁਮਾ ਲਈਏ ਤੈਨੂੰ।
ਅਸੀਂ ਤੇਰਾ ਭੋਲਾ ਜਿਹਾ ਮੂੰਹ ਵੇਖ ਕੇ ਤਰਸ ਕਰ ਲਿਆ।
ਭੋਲਾ ਮੂੰਹ ਵੇਖ ਕੇ ਤਰਸ ਕਰ ਲਿਆ ਪਰ ਤੂੰ ਤਰਸ ਵਾਲੀ ਜਿੰਸ ਨਹੀਂ ਆ।
ਵੇਖਣਾ
ਟਰੈਕਟਰ ਬੜੀ ਰੀਝਾਂ ਨਾਲ ਸ਼ਿੰਗਾਰੇ ਸਾਰਿਆਂ ਨੇ।
ਜਸਨ ਕੌਣ ਡਿਆ ਈ ਆਦਾ ਖੁਸ਼ੀ ਕਾ ਟਰਾਲਾ ਵੇਖਣਾ ਈ।
ਕੀ ਆਂਦਾ?
ਵੇਖਿਆ ਖੁਸ਼ੀ ਵੀਰ ਨੂੰ ਮਿਲ ਕੇ ਆਏ।
ਸਾਨੂੰ ਨਹੀਂ ਪਤਾ ਸੀ ਉਹਨਾਂ ਦਾ ਵੀ ਆਇਆ ਟਰਾਲਾ।
ਮੈਨੂੰ ਪਤਾ ਹੀ ਨਹੀਂ ਉਹ ਵੀ ਆਏ ਆ।
ਮਿਲ ਕੇ ਗਏ ਤੇਰੇ ਵਾਂਗੂ ਥੋੜੀ ਆ।
ਹਾਂ। ਲੰਗਰ ਨੂੰ ਮੱਤ ਦਿੱਤੀ ਇਹਨੇ।
ਤੂੰ ਗੁੰਗਾ ਹੋ ਗਿਆ ਤੂੰ ਗੁੰਗਾ ਹੋ ਗਿਆ
I don't know bro ਆ ਟ੍ਰੇਨ ਇੱਥੇ ਵੀ ਝੂਟਾ ਲੈਣਾ ਪਰ ਪੈਸੇ ਨਹੀਂ ਹੈਗੇ।
ਤੇਰੀ ਆਵਾਜ਼ ਚੱਲ ਚੱਲੀ
ਇੱਥੇ ਝੂਟਾ ਲੈਣਾ ਪਰ ਪੈਸੇ ਨਹੀਂ ਹੈਗੇ।
ਤੇਰੀ ਆਵਾਜ਼ ਚੱਲ ਚੱਲੀ।
ਹਾਂ।
Wow beautiful
wow awesome good nice
ਸ਼ੇਰੇ ਡੱਬੀ ਦੀ ਤੀਲ ਨਾਲ ਚੱਲੂ ਟੈਸਟਿੰਗ ਕਰਨ ਲੱਗੇ।
ਆ ਵਧੀਆ ਕੰਮ ਆ ਨਾ ਡੱਬੀ ਲੈ ਆਵੇ ਤੀਲਾਂ ਵਾਲੀ ਤੇ ਬੱਸ ਚਲਾਵੇ ਵੇਖੀ।
ਏ
ਚੱਲ। ਉਹ ਦੁਰ ਫੜੇ ਫੇਰ ਤਾਂ ਵੀਰ ਇੱਕ ਵਾਰੀ ਫੇਰ ਮਿਸ ਮਾਰ ਗਈ। ਉਹ ਐਨੂੰ ਕਰਕੇ ਨਾ ਚਲਾ ਦੀ ਵੀਰ।
ਮੁੰਡਿਓ
ਆਹ ਤੂੰ ਕੋ ਸਾਹਿਬ
ਆ ਥੂ ਕੋ ਸਾਹਿਬ ਹੂੰ।
100 ਰੁਪਏ ਦੀ ਬੰਦੂਕ ਆ ਵੀਰ ਤੋਂ। ਤੇ ਡੱਬੀ ਦੀ ਤੀਲ ਨਾਲ ਚੱਲਦੀ ਆ। ਆਪਾਂ ਹੁਣ ਲੈ ਚਲਾ ਕੇ ਵੇਖਨੇ ਗਾਇਸ ਵੀਰੇ ਆਪਾਂ ਚਲਾ ਕੇ ਵੇਖਨੇ ਆ ਮਾਤਾ
ਰੋਜਾ। ਗਾਇਸ ਸਵੇਰੇ ਹੌਲੀ।
ਓਏ ਦਿਲ ਨਾ ਬਾਹਰ ਕੱਢਦੀ।
ਨਾ ਗਏ
ਰੋਜਾ ਓਏ।
ਥਾਣੇ ਗਾੜੀ ਬੰਦੂਕਾਂ ਵੇਚਣ ਡਿਆ ਵੀਰ।
ਆਓ ਵੇਲਾ ਵੀ ਇਹਦਾ ਜਜ਼ਬਾ। ਓ ਵਾਓ।
ਓ ਵਾਹ
ਓਨਲੀ 100 ਰੁਪੀਸ ਸੌਰੀ 100 ਲੈ ਕਹਿਣਾ ਨਹੀਂ ਆਉਂਦਾ 100 ਹਾਂ ਯਾ ਯਾ।
ਆ ਜਾਓ ਕੈਂਪ thank
100 ਰੁਪਏ ਦੀ ਆ ਓਏ
100 ਰੁਪਏ ਦੀ ਆ ਓਏ।
you ਵੀਰ ਲੈ ਲੈ ਵੀਰ।
ਹੈ?
ਵਾਹਿਗੁਰੂ ਵਾਹਿਗੁਰੂ।
ਸਿਮਿਆ ਕਦੀ ਬਾਬਿਆਂ ਨੇ ਘਰਦਿਆਂ ਨੇ ਕਦੀ ਸੋਫੇ ਤੇ ਬਹਾ ਕੇ ਚਾਹ ਪਿਆਈ?
ਨਹੀਂ ਨਹੀਂ ਪਲਾਸਟਿਕ ਦੀ ਟੁੱਟੀ ਕੁਰਸੀ। ਇਹ ਤੇ ਬਾਬਿਆਂ ਦਾ ਫਿਲਮੀ ਕੰਮ ਆ, ਫਿਲਮੀ।
ਸੋਫੇ ਲੱਗੇ ਨਾ।
ਬੌਲੀ ਸਾਹਿਬ 132 ਪੌੜੀਆਂ। ਚਲੋ ਸਿਮੇ ਵੀਰ। ਵਾਹਿਗੁਰੂ ਵਾਹਿਗੁਰੂ ਕਰਦੇ ਜਾਣਾ। ਆਨੰਦਗੜ੍ਹ ਸਾਹਿਬ ਕਿਲ੍ਹਾ ਆ ਸਾਹਮਣੇ ਗੁਰਦੁਆਰਾ ਸਾਹਿਬ। ਇਤਿਹਾਸ ਤੁਹਾਨੂੰ ਦਿਖਾ ਦਿੰਨੇ। ਕਿੱਡੇ ਸਿਆਣੇ ਪੁਰਸ਼ ਆ।
ਲਓ ਵੀ ਮਿੱਤਰੋ 12 ਵੱਜ ਗਏ ਆ।
ਲਿਆਓ। 12 20 ਹੋ ਗਏ।
12 ਵੀਹ ਹੋ ਗਏ ਆ ਤਾਂ ਅੱਖਾਂ ਦੇ ਵਿੱਚ ਨੀਂਦ ਰੜਕਣ ਦੀ ਆ। ਕਰਦੇ ਆ ਫਿਰ ਰਾਤ ਦੇ ਵਲੌਗ ਦੀ ਐਂਡਿੰਗ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਬਾਏ ਗਾਇਸ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ।
ਵੇਲੋ ਮੈਂ ਚੇਚੇ ਕੰਬਲ ਚੋਂ ਹੱਥ ਕੱਢ ਕੇ ਮੈਂ ਐਕਸ਼ਨ ਨਹੀਂ ਸੁੱਟਣਾ ਚਾਹੀਦਾ।
ਐਕਸ਼ਨ ਤੋਂ ਬਿਨਾ ਬੰਦਾ ਕਾਹਦਾ bye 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 guys.
bye bye guys.